ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ Maharaja Ranjit singh ਦੇ ਰਾਜ ਦੇ ਨਿਆਂ ਦੇ ਬਾਰੇ ਦੇ ਵਿੱਚ ਕਿ Maharaja Ranjit singh ਦੇ ਸਮੇਂ ਜਿਹੜਾ ਨਿਆਂ ਹੁੰਦਾ ਸੀ, ਉਹ ਉਸ ਦੀ ਪੂਰੀ ਦੁਨੀਆ ਵੈਸੇ ਤਾਂ ਕਾਇਲ ਹੈ। ਆਪਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਰੋਤੇ ਮੇਰੇ ਚੈਨਲ 'ਤੇ ਨਵੇਂ ਨੇ, ਇਸੇ ਤਰ੍ਹਾਂ ਸਿੱਖ ਇਤਿਹਾਸ ਦੇ ਉੱਪਰ, ਪੰਜਾਬ ਦੇ ਉੱਪਰ ਲੇਟੈਸਟ ਜਿਹੜੀਆਂ ਵੀਡੀਓਜ਼ ਨੂੰ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। Maharaja Ranjit singh ਦੇ ਜਿਹੜਾ ਰਾਜ ਸੀ, ਨਿਆਂ ਪ੍ਰਣਾਲੀ ਸੀ, ਉਹਦੇ ਵਿੱਚ ਉਸ ਨੂੰ ਦੁਨੀਆ ਦੇ ਵਿੱਚ ਸਭ ਤੋਂ ਸਰਵਸ਼੍ਰੇਸ਼ਠ ਮੰਨਿਆ ਗਿਆ, ਕਿਉਂਕਿ Maharaja Ranjit singh ਦੇ ਰਾਜ ਦੇ ਵਿੱਚ ਕਿਸੇ ਵੀ ਕੌਮ, ਕਿਸੇ ਵੀ ਧਰਮ, ਕਿਸੇ ਵੀ ਫਿਰਕੇ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਜਿਹੜਾ ਅਨਿਆਂ ਨਹੀਂ ਕੀਤਾ ਗਿਆ। ਅੱਜ ਜਿਹੜੀ ਮੈਂ ਕਹਾਣੀ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ, ਉਹਦੇ ਵਿੱਚ ਦੋ ਰਾਜਿਆਂ ਦੇ ਵਿੱਚ ਆਪਣੀ ਜ਼ਮੀਨ ਜਾਂ ਰਾਜ ਦੀ ਹੱਦ ਨੂੰ ਲੈ ਕੇ ਜੋ ਝਗੜਾ ਹੋਇਆ ਸੀ, ਉਹਦੇ ਵਿੱਚ ਉਹ ਦੋਵੇਂ ਰਾਜੇ ਇੱਕ ਦੂਜੇ ਦੇ ਨਾਲ ਜੰਗ ਲੜਨ ਲਈ ਤਿਆਰ ਹੋ ਗਏ ਸਨ। ਪਰ ਫਿਰ ਉਹਨਾਂ ਨੇ ਇਹ ਗੱਲ ਕਹੀ ਕਿ Maharaja Ranjit singh ਕੋਲੋਂ ਇਸ ਦਾ ਨਿਆਂ ਕਰਵਾਉਂਦੇ ਹਾਂ, ਔਰ ਉਹ ਦੋਵੇਂ ਜਿਹੜਾ ਸੀ ਆਪਣਾ ਪੱਖ ਹੈ ਜਿਹੜਾ ਉਹ ਲੈ ਕੇ Maharaja Ranjit singh ਦੇ ਦਰਬਾਰ ਦੇ ਵਿੱਚ ਹਾਜ਼ਰ ਹੁੰਦੇ ਨੇ। Maharaja Ranjit singh ਦੇ ਬਿਲਕੁਲ ਗੁਆਂਢੀ ਰਾਜੇ ਸਨ। ਇੱਕ ਦਾ ਨਾਮ ਸੀ ਰਾਜਾ ਭੀਮ ਚੰਦ ਅਤੇ ਦੂਸਰਾ ਸੀ ਅਜੀਤਪਾਲ। ਇਹ ਦੋਵੇਂ ਇੱਕ ਉਪਜਾਊ ਜਿਹੜੀ ਪਰ ਰਣਨੀਤਿਕ ਤੌਰ 'ਤੇ ਬਹੁਤ ਕੀਮਤੀ ਜਿਹੜੀ ਜ਼ਮੀਨ ਸੀ, ਉਹਦੇ ਦਾਅਵੇਦਾਰ ਸਨ। ਉਹ ਜ਼ਮੀਨ ਕਿਸੇ ਇੱਕ ਰਾਜ ਦੀ ਹੱਦ ਵਿੱਚ ਪੂਰੀ ਤਰ੍ਹਾਂ ਨਹੀਂ ਸੀ, ਦੋਵਾਂ ਪਾਸਿਆਂ ਤੋਂ ਇੱਕੋ ਜਿਹੀ ਦੂਰੀ ਦੇ ਉੱਪਰ ਸੀ। ਦੋਵੇਂ ਰਾਜੇ ਜਿਹੜੇ ਸੀ ਆਪੋ ਆਪਣੀਆਂ ਫੌਜਾਂ ਇਕੱਠੀਆਂ ਕਰਕੇ ਜੰਗ ਦੀ ਜਿਹੜੀ ਸੀ ਉਹ ਤਿਆਰੀ ਕਰਨ ਲੱਗੇ। ਫਿਰ ਉਹਨਾਂ ਨੇ ਇੱਕ ਜੰਗ ਤੋਂ ਪਹਿਲਾਂ ਇਸ ਗੱਲ 'ਤੇ ਸਹਿਮਤੀ ਕੀਤੀ ਕਿ ਜਿਹਦੇ ਨਿਆਂ ਨੂੰ ਪੂਰੀ ਦੁਨੀਆ ਮੰਨਦੀ ਹੈ, ਕਿਉਂ ਨਾ ਇੱਕ ਵਾਰੀ Maharaja Ranjit singh ਕੋਲੋਂ ਇਹਦਾ ਨਿਆਂ ਜਿਹੜਾ ਹੈ ਉਹ ਕਰਵਾ ਕੇ ਦੇਖਿਆ ਜਾਵੇ। ਤਾਂ ਉੱਥੇ ਜਦੋਂ Maharaja Ranjit singh ਦੇ ਦਰਬਾਰ ਦੇ ਵਿੱਚ ਦੋਵੇਂ ਰਾਜੇ ਹਾਜ਼ਰ ਹੁੰਦੇ ਨੇ, ਤਾਂ ਉਹ ਬਹੁਤ ਸਾਰੀਆਂ ਜਿਹੜੀਆਂ ਦੋਨੋਂ ਪੱਖਾਂ ਤੋਂ ਆਪੋ ਆਪਣੀਆਂ ਦਲੀਲਾਂ ਦਿੰਦੇ ਨੇ ਔਰ ਇੱਕ ਦੂਜੇ ਨੂੰ ਝੂਠਾ ਜਿਹੜਾ ਉਹ ਕਹਿਣ ਦੀ ਕਰਨ ਦੀ ਕੋਸ਼ਿਸ਼ ਕਰਦੇ ਨੇ। Maharaja Ranjit singh ਨੇ ਬਿਲਕੁਲ ਸ਼ਾਂਤੀ ਦੇ ਨਾਲ ਦੋਵਾਂ ਦੀਆਂ ਜਿਹੜੀਆਂ ਸੀ ਦਲੀਲਾਂ ਉਹ ਸੁਣੀਆਂ ਔਰ ਨਾਲ ਹੀ ਇਹ ਗੱਲ ਕਹੀ ਕਿ ਜੇ ਦੋ ਰਾਜੇ ਜ਼ਮੀਨ ਲਈ ਲੜਨਗੇ ਤਾਂ ਖੂਨ ਵਹੇਗਾ, ਪਰ ਜਦੋਂ ਖੂਨ ਵਗਦਾ ਤਾਂ ਉਹ ਰਾਜਿਆਂ ਦਾ ਨਹੀਂ ਵਗਦਾ, ਉਹਦੇ ਨਾਲ ਜਨਤਾ ਮਰਦੀ ਹੈ। ਮੈਂ ਤੁਹਾਨੂੰ ਨਿਆਂ ਵੀ ਦਿਆਂਗਾ ਅਤੇ ਜੰਗ ਤੋਂ ਵੀ ਬਚਾਵਾਂਗਾ। ਤਾਂ Maharaja Ranjit singh ਨੇ ਤੁਰੰਤ ਜਿਹੜਾ ਸੀ ਉਹ ਜ਼ਮੀਨ ਦੀ ਮਾਪਣ ਦਾ ਜਿਹੜਾ ਸੀਗਾ, ਉੱਥੋਂ ਦੇ ਕਿਸਾਨਾਂ ਅਤੇ ਬਜ਼ੁਰਗਾਂ ਦੇ ਬਿਆਨਾਂ ਨਾਲ ਉਹਦੀ ਜਿਹੜੀ ਮਪਾਈ ਸੀ ਉਹ ਕਰਵਾਉਣ ਦੀ ਗੱਲ ਕੀਤੀ। ਤਾਂ ਉਹਨਾਂ ਨੇ ਇਹ ਗੱਲ ਕਹੀ, ਜਿਹੜੇ ਰਾਜੇ ਸੀ, ਕਿ ਮਹਾਰਾਜ, ਜ਼ਮੀਨ ਦਾ ਫੈਸਲਾ ਕਿਸਾਨ ਕਰਨਗੇ, ਉਹ ਤਾਂ ਸਾਡੇ ਪ੍ਰਜਾ ਹਨ। ਉੱਥੇ Maharaja Ranjit singh ਨੇ ਇਹ ਗੱਲ ਕਹੀ ਕਿ ਰਾਜੇ ਹੱਦਾਂ ਬਣਾਉਂਦੇ ਹਨ, ਪਰ ਜ਼ਮੀਨ ਦੀ ਹਕੀਕਤ ਕਿਸਾਨ ਜਾਣਦੇ ਹਨ। ਉਹ ਹਰ ਰੋਜ਼ ਮਿੱਟੀ ਨਾਲ ਗੱਲ ਕਰਦੇ ਹਨ, ਉਹ ਝੂਠ ਨਹੀਂ ਬੋਲਣਗੇ। ਇਸੇ ਤਰ੍ਹਾਂ ਜਿੱਥੇ ਉਹ ਜ਼ਮੀਨ ਸੀ, ਉੱਥੋਂ ਦੇ ਜਿਹੜੇ ਬਜ਼ੁਰਗ ਔਰ ਜਿਹੜੇ ਕਾਸ਼ਤਕਾਰ ਕਿਸਾਨ ਸਨ, ਉਹਨਾਂ ਨੂੰ ਉੱਥੇ ਬੁਲਾਇਆ ਗਿਆ। ਤਾਂ ਇਹ ਗੱਲ ਦੇਖਣ ਵਿੱਚ ਆਈ ਕਿ ਜਿਹੜੀ ਜ਼ਮੀਨ ਸੀ ਉਹ ਅਜੀਤਪਾਲ ਰਾਜੇ ਦੀ ਜ਼ਮੀਨ ਨਾਲ ਜਿਹੜੀ ਹੈ ਉਹ ਜ਼ਿਆਦਾ ਜੋੜੀ ਗਈ ਸੀ। ਉਹ ਉਸ ਜ਼ਮੀਨ ਦੀ ਕਾਸ਼ਤਕਾਰੀ ਜਿਹੜੀ ਸੀ ਉਹ ਗੁਜ਼ਰੇ 30 ਸਾਲ ਤੋਂ ਭੀਮ ਚੰਦ ਰਾਜ ਦੇ ਜਿਹੜੇ ਕਿਸਾਨ ਉਹ ਕਰਦੇ ਆ ਰਹੇ ਸਨ। ਦੋਹਾਂ ਪਾਸਿਆਂ ਦੀ ਜ਼ਮੀਨ, ਪਾਣੀ ਅਤੇ ਮਿਹਨਤ ਨਾਲ ਮਿਲ ਕੇ ਉਹ ਧਰਤੀ ਜਿਹੜੀ ਸੀ ਉਹ ਉਪਜਾਊ ਹੋਈ ਸੀ। ਤਾਂ ਜਦੋਂ ਮਹਾਰਾਜਾ ਨੇ ਇਸ ਸਾਰੀਆਂ ਦਲੀਲਾਂ ਸੁਣਨ ਤੋਂ ਬਾਅਦ ਜੋ ਉਹ ਫੈਸਲਾ ਦਿੱਤਾ, ਉਹਦੀ ਮਿਸਾਲ ਅੱਜ ਵੀ ਕਾਇਮ ਹੈ ਕਿ ਜਿਹੜੀ ਜ਼ਮੀਨ ਹੈ ਉਹ ਅਜੀਤਪਾਲ ਦੀ ਹੋਵੇਗੀ, ਕਿਉਂਕਿ ਹੱਦਾਂ ਉਸ ਦੀਆਂ ਉੱਥੋਂ ਤੱਕ ਲੱਗਦੀਆਂ ਹਨ, ਪਰ ਇੱਕ ਤਿਹਾਈ ਜਿਹੜੀ ਫਸਲ ਹੈ ਉਹ ਭੀਮ ਚੰਦ ਦੇ ਕਿਸਾਨਾਂ ਨੂੰ ਮਿਲੇਗੀ, ਕਿਉਂਕਿ ਉਹਨਾਂ ਨੇ ਮਿੱਟੀ ਨੂੰ ਉਪਜਾਊ ਕੀਤਾ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਮਿੱਟੀ ਦੀ ਮਾਂ ਵੰਡ ਨਹੀਂ ਹੁੰਦੀ, ਨਾ ਰਾਜੇ ਉਸ ਨੂੰ ਵੰਡ ਸਕਦੇ, ਨਾ ਤਲਵਾਰਾਂ। ਵੰਡ ਸਿਰਫ ਹੱਕਾਂ ਦੀ ਹੁੰਦੀ ਹੈ, ਹੱਦਾਂ ਦੀ ਨਹੀਂ ਹੁੰਦੀ। ਦੋਵੇਂ ਰਾਜੇ ਇਸ ਫੈਸਲੇ ਨਾਲ ਇਤਨੇ ਖੁਸ਼ ਹੋਏ ਕਿ ਉਹਨਾਂ ਨੇ ਆਪਣੀ ਜਿਹੜਾ ਜੰਗ ਦਾ ਵਿਚਾਰ ਸੀ ਉਹ ਛੱਡ ਦਿੱਤਾ ਅਤੇ ਇੱਕ ਦੂਜੇ ਦੇ ਨਾਲ ਮਿਲ ਕੇ ਇੱਕ ਦੂਸਰੇ ਦੀ ਜਿਹੜੀ ਭਲਾਈ ਦੇ ਬਾਰੇ 'ਚ ਸੋਚਣ ਲੱਗੇ। ਤਾਂ ਇਸ ਕਹਾਣੀ ਵਿੱਚੋਂ ਜਿਹੜੀ ਸਿੱਖਿਆ ਇਹ ਮਿਲਦੀ ਹੈ ਕਿ Maharaja Ranjit singh ਦੇ ਕੋਲ ਜਦ ਵੀ ਕੋਈ ਫੈਸਲੇ ਦੀ ਗੱਲ ਆਈ ਹੈ, ਤਾਂ ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਹਰ ਇੱਕ ਨੂੰ ਜਿਹੜਾ ਹੈ ਉਹ ਨਿਆਂ ਦਿੱਤਾ ਹੈ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜਾ ਨਿਆਂ ਹੈ ਇਹ ਸਿਰਫ ਕਾਨੂੰਨ ਨਾਲ ਨਹੀਂ ਹੁੰਦਾ, ਦਿਲ ਅਤੇ ਜ਼ਮੀਰ ਨਾਲ ਵੀ ਹੁੰਦਾ। ਔਰ ਉਸ ਤੋਂ ਬਾਅਦ ਦੋਨਾਂ ਰਾਜਿਆਂ ਨੇ ਜਿਹੜੇ ਆਪਣੇ ਦਿਲ ਸੀ ਉਹ ਵੀ ਵੱਡੇ ਕੀਤੇ, Maharaja Ranjit singh ਦੇ ਫੈਸਲੇ ਨੂੰ ਇਨ ਬਿਨ ਮੰਨਿਆ ਔਰ ਜੰਗ ਦਾ ਜਿਹੜਾ ਵਿਚਾਰ ਸੀ ਉਹ ਤਿਆਗ ਦਿੱਤਾ। ਨਾਲ ਹੀ ਅਗਲੀ ਗੱਲ ਜਿਹੜੀ ਸੀ, ਹੱਦਾਂ ਜਿਹੜੀਆਂ ਉਹ ਰਾਜੇ ਬਣਾਉਂਦੇ ਨੇ, ਪਰ ਜਿਹੜੀ ਮਿੱਟੀ ਹੈ ਉਹ ਕਿਸਾਨਾਂ ਦੀ ਮਿਹਨਤ ਦੇ ਨਾਲ ਉਪਜਾਊ ਹੁੰਦੀ ਹੈ। ਔਰ ਨਾਲ ਹੀ ਵੱਡਾ ਰਾਜਾ ਉਹ ਨਹੀਂ ਹੁੰਦਾ ਜੋ ਜੰਗ ਜਿੱਤਦਾ, ਵੱਡਾ ਰਾਜਾ ਉਹ ਹੁੰਦਾ ਜਿਹੜਾ ਹੋ ਰਹੀ ਜੰਗ ਨੂੰ ਰੁਕਵਾ ਦਿੰਦਾ। ਇਸੇ ਤਰੀਕੇ ਨਾਲ ਮੈਂ ਹੋਰ ਵੀ Maharaja Ranjit singh ਦੇ ਰਾਜ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਆਪਣੀਆਂ ਅਗਲੀਆਂ ਵੀਡੀਓਜ਼ ਦੇ ਵਿੱਚ। ਧੰਨਵਾਦ।